Italy ਵਾਲੇ ਵੀਰਾਂ ਲਈ ਵੀਡੀਓ ਹੈ, ਕੰਮ ਵਾਲੀ ਵੀਡੀਓ ਹੈ, ਠੀਕ ਹੈ ਜੀ। ਵੀਡੀਓ ਪੂਰੀ ਸੁਣ ਲਿਓ। ਬੰਦੇ ਚਾਹੀਦੇ ਪੰਜ। ਖੇਤੀ ਦਾ ਕੰਮ ਹੈ, ਅੰਗੂਰਾਂ ਦਾ, ਅੰਗੂਰਾਂ ਦੀ ਤੜਾਈ ਹੈ। ਉਹ ਤੋਂ ਬਾਅਦ ਕੀਵੀ ਦਾ ਕੰਮ ਚੱਲਣਾ। ਪਹਿਲਾਂ ਵੀ ਵੀਡੀਓ ਪਾਈ ਤੀ ਰਿਲੇਟਡ, ਉਹਨਾਂ ਦਾ ਫੇਰ ਫੋਨ ਆਇਆ ਤਾ ਕੱਲ੍ਹ। ਬੰਦੇ ਚਾਹੀਦੇ ਉਹਨਾਂ ਨੂੰ ਪੰਜ, ਰਿਹਾਇਸ਼ ਹੋ ਜੂਗੀ। 6 ਯੂਰੋ ਘੰਟੇ ਦਾ ਰੇਟ ਦੇਣਾ, ਠੀਕ ਹੈ ਜੀ। 6 ਯੂਰੋ ਘੰਟੇ ਦਾ ਰੇਟ ਦੇਣਾ ਉਹਨਾਂ ਨੇ ਅਤੇ ਰਿਹਾਇਸ਼ ਹੋ ਜੂਗੀ, ਰਿਹਾਇਸ਼ ਵੀ ਹੋ ਜੂਗੀ, ਉੱਥੇ ਰਹਿਣ ਦਾ ਪ੍ਰਬੰਧ ਹੈਗਾ ਉਹਨਾਂ ਕੋਲ। ਅਤੇ 6 ਯੂਰੋ ਘੰਟੇ ਦਾ ਰੇਟ ਦੇਣਾ। ਕੰਮ ਹੈਗਾ ਉਹਨਾਂ ਕੋਲ 45 ਤੋਂ 50 ਦਿਨ ਦਾ। ਉਹ ਤੋਂ ਬਾਅਦ 10 ਦਿਨ ਦੀ ਬ੍ਰੇਕ ਪੈਣੀ ਹੈ ਵਿੱਚ। ਫਿਲਹਾਲ ਅੰਗੂਰਾਂ ਅਤੇ ਕੀਵੀ ਦੀ ਤੜਾਈ ਦਾ ਕੰਮ ਹੈ। 10 ਦਿਨ ਦੀ ਬ੍ਰੇਕ ਪਾ ਕੇ ਉਹਨਾਂ ਨੇ ਫਿਰ ਬੂਟੇ ਬਾਟਿਆਂ ਦਾ ਜੋ ਵੀ ਸਿਸਟਮ ਕਰਨਾ, ਛੰਗਾਈ ਕਟਾਈ ਜੋ ਵੀ ਉਹ ਕਰਨਗੇ, ਅਤੇ ਉਹ ਤੋਂ ਬਾਅਦ ਫਿਰ ਲਗਾਤਾਰ ਕੰਮ ਚੱਲੂਗਾ, ਠੀਕ ਹੈ ਜੀ। ਕੰਮ ਹੈਗਾ ਪੋਰਦੀਨੋਨੇ ਸਾਈਡ। ਅਤੇ ਜਿਹੜੇ ਵੀਰ ਕੰਮ ਕਰਨਾ ਚਾਹੁੰਦੇ, ਠੀਕ ਹੈ ਜੀ, ਪੇਪਰ ਹੋਵੇ ਚਾਹੇ ਜੀਲ ਵਾਲੇ ਹੋਵੇ ਚਾਹੇ ਨਾਰਮਲ ਪੇਪਰ ਹੋਵੇ, ਜਿਹੜਾ ਵਿਹਲਾ ਜਿਹਦਾ ਨਹੀਂ ਸਰਦਾ, ਇਹ ਨਾ ਕਮੈਂਟਾਂ 'ਚ ਕਿਹੋ ਜਿਹਾ ਮੈਸੇਜ ਕਰਕੇ ਵੀ ਰੇਟ ਘੱਟ ਹੈ ਜਾਂ ਜਿੱਥੇ ਤੁਹਾਨੂੰ ਮਿਲਦਾ ਤੁਸੀਂ ਕਰ ਸਕਦੇ, ਠੀਕ ਹੈ ਜੀ। ਇਹ ਸਿਰਫ ਇੱਕ ਸਾਨੂੰ ਅਗਲਾ ਦੱਸ ਦਿੰਦਾ, ਆਪਾਂ ਵੀਡੀਓ ਸ਼ੇਅਰ ਕਰ ਦਿੱਤੀ ਤੁਹਾਡੇ ਨਾਲ। ਦੂਜੀ ਗੱਲ, ਜਦੋਂ ਕੰਮ ਹੁੰਦਾ ਸੀ ਉਦੋਂ ਹੀ ਵੀਡੀਓ ਪਾਉਂਦੇ ਹੁੰਦੇ। ਮੈਂ ਤੁਹਾਨੂੰ ਫੇਰ ਕਹਿਣਾ, ਜਿਹੜੇ ਬੰਦੇ ਚੈਨਲ ਪਰ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੱਕ ਪੁਰਾਣੀ ਵੀਡੀਓ ਦੇਖ ਕੇ ਨਾ ਫੋਨ ਮੈਸੇਜ ਕਰਿਆ ਕਰੋ। ਕਈ ਵਾਰ ਕੀ ਹੁੰਦਾ, ਤੁਸੀਂ ਪੁਰਾਣੀ ਵੀਡੀਓ ਦੇਖ ਲੈਂਦੇ ਨੇ, ਉਹ ਬਾਈ ਘੋੜਿਆਂ ਦਾ ਕੰਮ ਤਾਂ ਫਲਾਣਾ, ਉਹ ਵੀਰੇ ਉੱਥੇ ਦਾ ਬੰਦਾ ਇੱਕ ਦਿਨ ਦੇ ਵਿੱਚ ਅਗਲਾ ਸਾਨੂੰ ਨਹੀਂ ਰਿਕੁਆਇਰਮੈਂਟ ਹੁੰਦੀ ਭੇਜਦਾ, ਅਗਲਾ ਹੋਰ ਵੀ ਪਾਸੇ ਗਰੁੱਪਾਂ ਸ਼ੇਅਰ ਕਰਦਾ, ਨਾਲ ਦੀ ਨਾਲ ਬੰਦਾ ਚੜ੍ਹ ਜਾਂਦਾ ਕੰਮ 'ਤੇ, ਠੀਕ ਹੈ। ਅਤੇ ਬਾਈ ਬਣਦੇ ਫੋਨ ਨਾ ਕਰਿਆ ਕਰੋ, ਮੈਸੇਜ ਕਰਕੇ ਛੱਡ ਦਿਆ ਕਰੋ। ਜਿਹਨੇ ਗਰੁੱਪ ਜੁਆਇਨ ਕਰਨਾ ਹੈ ਕੰਮ ਵਾਲਾ, ਨੰਬਰ ਮੈਂ ਦੱਸ ਦਿੰਦਾ, ਸਿਰਫ WhatsApp 'ਤੇ ਮੈਸੇਜ ਛੱਡ ਦਿਓ, ਇਟਲੀ ਦਾ ਕੋਡ ਲਾ ਕੇ 0039 ਲਾ ਕੇ 3282329759, 3282329759 'ਤੇ WhatsApp 'ਤੇ ਮੈਸੇਜ ਕਰ ਦਿਓ, ਲਿੰਕ ਆ ਜਾਊਗਾ, ਉਹਦੇ ਨਾਲ ਤੁਸੀਂ ਗਰੁੱਪ ਜੁਆਇਨ ਹੋ ਜਾਊਗਾ, ਠੀਕ ਹੈ ਜੀ। ਅਤੇ ਵੀਡੀਓ ਸ਼ੇਅਰ ਕਰ ਦਿਓ। ਹੋਰ ਕੰਮ ਵਾਲੀ ਵੀਡੀਓਜ਼ ਆਊਗੀ ਜਦੋਂ ਸਾਨੂੰ ਪਤਾ ਲੱਗੂਗਾ ਕੰਮ ਦਾ। ਓਕੇ ਜੀ, ਧੰਨਵਾਦ।